ਨਾਂ ਦੱਸ ਕੇ ਅੱਜ ਜਿਹੜਾ ਤੁਸੀਂ ਡੀਸੀ ਦਫ਼ਤਰ ਪਹੁੰਚੇ, ਕੀ ਮਾਮਲਾ ਕੀ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਜ਼ਦੂਰ ਐਕਸ਼ਨ ਕਮੇਟੀ ਵੱਲੋਂ ਪ੍ਰਧਾਨ ਹਾਂ ਜੀ ਅਤੇ ਅੱਜ ਇਹ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ, ਚੌਦਾਂ ਪੰਦਰਾਂ ਪੰਦਰਾਂ ਸਾਲਾਂ ਤੋਂ ਮਜ਼ਦੂਰ ਸਾਰੇ ਕੰਮ ਕਰਦੇ ਪਏ ਆ ਸਫਾਈ ਸੇਵਕ ਇੰਪਰੂਵਮੈਂਟ ਟਰੱਸਟ ਦੇ, ਇਹਨਾਂ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਵਾ। ਅੱਜ ਪੰਦਰਾਂ ਦਿਨ ਹੋ ਗਏ ਆ ਬਿਨਾਂ ਕਿ ਰੀਜਨ ਤੋਂ, ਅਤੇ ਇਹਦੇ ਸੰਬੰਧੀ ਆਪਾਂ ਮੰਗ ਪੱਤਰ ਦੇ ਕੇ ਆਏ ਆ ਜੀ, ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਪੈਦਲ ਯਾਤਰਾ ਦੀ ਮਾਰਚ ਕੱਢਿਆ ਜਾਏਗਾ ਜੀ।
ਸੰਬੰਧੀ ਮੰਗ ਪੱਤਰ ਦੇ ਕੇ ਆਏ? ਕਿੰਨੀ ਕਿੰਨੀ ਤਰੀਕ ਨੂੰ ਕੱਢਿਆ ਜਾਏਗਾ, ਕਿੰਨਾ ਕੀ ਸਮਾਂ ਕਿਹੜਾ ਜੀ?
ਤੀਹ ਦਸੰਬਰ ਨੂੰ ਜੀ, ਬਾਰਾਂ ਵਜੇ ਦਾ ਸਮਾਂ ਜੀ, ਦੁਪਹਿਰ ਦਾ ਸਮਾਂ ਜੀ।
ਹੂੰ ਦੁਪਹਿਰ ਦਾ। ਠੀਕ। ਹਾਂਜੀ ਸਰ, ਆਪਣਾ ਨਾਮ ਦੱਸ ਕੇ ਆ ਜਿਹੜਾ ਤੁਸੀਂ ਡੀਸੀ ਦਫ਼ਤਰ ਪਹੁੰਚੇ, ਕੀ ਮਾਮਲਾ ਕੀ ਜੀ?
ਜੈ ਭੀਮ, ਜੈ ਸੰਵਿਧਾਨ ਜੀ। ਅੱਜ ਅਸੀਂ ਡੀਸੀ ਦਫ਼ਤਰ ਪਹੁੰਚੇ ਹਾਂ। ਇਹ ਤੀਹ ਤਰੀਕ ਨੂੰ ਅਸੀਂ
ਆ ਪ੍ਰਦਰਸ਼ਨ ਕਰ ਰਹੇ ਹੋ ਕਿ ਮਾਰਚ ਕੱਢ ਰਹੇ ਹੋ?
ਮਾਰਚ ਕੱਢ ਰਹੇ ਹਾਂ ਜੀ ਹਾਲ ਗੇਟ ਤੋਂ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਸਾਡਾ ਸਾਥ ਦਿੱਤਾ ਜਾਵੇ।
ਹੂੰ
ਅਸੀਂ ਸਾਰੇ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਹਾਂ, ਇੰਪਰੂਵਮੈਂਟ ਟਰੱਸਟ ਦੇ ਸਫਾਈ ਸੇਵਕ ਹਾਂ ਜੀ। ਸਾਡੇ ਵਿੱਚ ਇਹਦੇ ਵਿੱਚ ਤਿੰਨ ਜਥੇਬੰਦੀਆਂ ਇਸ ਸਮੇਂ ਮੌਜੂਦ ਆ, ਸਾਡੇ ਨਾਲ ਸਾਥ ਦੇ ਰਹੀਆਂ ਵਾ, ਤੇ ਅਸੀਂ ਬਾਕੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿੱਤਾ ਜਾਵੇ।
ਮੰਗ ਪੱਤਰ ਦਿੱਤਾ ਕਿਹਨਾਂ ਨੂੰ ਦਿੱਤਾ ਸੀ?
ਡੀਸੀ ਸਾਹਿਬ ਨੂੰ ਦਿੱਤੇ।
ਤੇ ਕਿੱਥੋਂ ਤੁਹਾਡਾ ਮਾਰਚ ਜਿਹੜਾ ਕਿੱਥੋਂ ਚੱਲੇਗਾ, ਕਿੱਥੋਂ ਤੱਕ ਸਮਾਪਤ ਹੋਏਗਾ?
ਇਹ ਹਾ- ਹਾਲ ਗੇਟ ਤੋਂ ਚੱਲੇਗਾ ਜੀ ਤੇ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਜਾਏਗਾ ਜੀ।
ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਜਸਵੀਰ ਕੌਰ ਹੈ। ਅਸੀਂ ਦੁਖੀ ਹੋਏ ਇੱਥੇ ਮੰਗ ਪੱਤਰ ਦੇਣ ਆਏ ਹਾਂ ਇਹਨਾਂ ਨੂੰ, ਡੀਸੀ ਸਾਹਿਬ ਨੂੰ। ਸਾਨੂੰ ਪੰਦਰਾਂ ਦਿਨਾਂ ਤੋਂ ਕੰਮ ਤੋਂ ਕੱਢਿਆ ਗਿਆ ਵਾ ਅਤੇ ਅਸੀਂ ਇਹ ਮੰਗ ਪੱਤਰ ਦਿੱਤਾ ਵਾ ਕਿ ਸਾਨੂੰ ਕੰਮ 'ਤੇ ਦੁਬਾਰਾ ਰਖਾਇਆ ਜਾਵੇ। ਸਾਡੇ ਨਿੱਕੇ ਨਿੱਕੇ ਨਿਆਣੇ ਆ, ਅਸੀਂ ਕਿੱਥੋਂ ਰੋਟੀ ਕਮਾ ਕੇ ਖਾਣੀ ਆ? ਪੰਦਰਾਂ ਸਾਲ ਤੋਂ ਅਸੀਂ ਸੇਵਾ ਕਰਦੇ ਪਏ ਹਾਂ ਇੰਪਰੂਵਮੈਂਟ ਟਰੱਸਟ ਦੇ ਵਿੱਚ ਅਤੇ ਇੱਕਦਮ ਹੀ ਸਾਨੂੰ ਕੱਢ ਦਿੱਤਾ ਇਹਨਾਂ ਨੇ। ਨਾ ਕੋਈ ਸਾਨੂੰ ਇਹਨਾਂ ਨੇ ਕਿਹਾ ਹੀ ਹੈ ਕਿ ਅਸੀਂ ਤੁਹਾਨੂੰ ਕੰਮ ਤੋਂ ਕੱਢਣਾ। ਇੱਕਦਮ ਹੀ ਸਾਨੂੰ ਕਹਿੰਦੇ ਕੰਮ ਕਰਵਾ ਕੇ, ਅੱਧਾ ਕੰਮ ਕਰਵਾ ਲਿਆ ਅੱਧੇ ਦਿਨ ਤੱਕ ਅਤੇ ਕਹਿੰਦੇ ਜਾਓ ਜੀ, ਤੁਹਾਡੀਆਂ ਛੁੱਟੀ ਆ, ਤੁਹਾਨੂੰ ਕੰਮ ਤੋਂ ਕੱਢਿਆ ਗਿਆ। ਹੁਣ ਅਸੀਂ ਇੱਥੇ ਡੀ ਸੀ ਸਾਹਿਬ ਦਫ਼ਤਰ ਆਪਣਾ ਮੰਗ ਪੱਤਰ ਦੇਣ ਆਏ, ਡੀ ਸੀ ਸਾਹਿਬ ਨੂੰ ਬੇਨਤੀ ਕਰਨ ਆਏ ਕਿ ਸਾਨੂੰ ਕੰਮ 'ਤੇ।
ਕਿਹੜੇ ਸੰਬੰਧੀ ਦਿੱਤਾ ਗਿਆ ਮੰਗ ਪੱਤਰ?
ਹਾਂਜੀ,
ਕਿਸ ਸੰਬੰਧੀ ਦਿੱਤਾ ਗਿਆ ਮੰਗ ਪੱਤਰ?
ਮੰਗ ਪੱਤਰ ਇਹੀ ਦਿੱਤਾ ਗਿਆ ਆ ਕਿ ਸਾਨੂੰ ਕੰਮ 'ਤੇ ਫੇਰ ਦੁਬਾਰਾ ਰੱਖਿਆ ਜਾਵੇ। ਸਾਨੂੰ ਕੋਈ ਖਾਣਾ, ਨਿੱਕੇ ਨਿੱਕੇ ਬੱਚੇ ਅਸੀਂ ਕਿੱਥੇ ਲੈ ਕੇ ਜਾਣੇ ਆ? ਅਤੇ ਤੀਹ ਤਰੀਕ ਨੂੰ ਸਾਡਾ ਹੈਗਾ ਜੇ ਮਾਰਚ ਜੇ, ਅਸੀਂ ਹਾਲ ਗੇਟ ਤੋਂ ਲੈ ਕੇ ਅਤੇ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਤੁਰ ਕੇ ਜਾਣਾ ਅਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਸਾਡਾ ਸਾਥ ਦਿੱਤਾ ਜਾਵੇ। ਜੈ ਭੀਮ ਜੀ, ਜੈ ਸੰਵਿਧਾਨ।